ਅਸਲਾਮ ਅਲੈਕਮ ਦੋਸਤੋ YouTube ਚੈਨਲ ਔਰ Facebook ਪੇਜ ਤੇ ਖੁਸ਼ ਆਮਦੀਦ ਆਪਣੇ ਟਰਾਲੀ ਲੋਡ ਹੋਣੀ ਸ਼ੁਰੂ ਹੋ ਗਈ ਆ ਤੇ ਮਾਸ਼ਾਅੱਲਾ ਗੰਨਾ ਤਕਰੀਬਨ 5 ਕਨਾਲ ਚ ਲਿਆ ਆ ਤੇ ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ ਇਨਸ਼ਾਅੱਲਾ ਟਰਾਲੀ ਲੋਡ ਹੁੰਦੀ ਦੀ ਇਥੋਂ ਬਾਹਰ ਨਿਕਲਦੇ ਦੀ ਟਰੈਕਟਰ ਦੀ ਪਰਫਾਰਮੈਂਸ ਚੈੱਕ ਕਰਾਵਾਂਗੇ ਵੀਡੀਓ ਅੱਛੀ ਲੱਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਆਪਣਾ 17 ਮਾਡਲ 80 ਤੇ ਉਧਰ ਆਪਣਾ ਜਿਹੜਾ ਨਾ 14 ਮਾਡਲ 80 ਇੱਕ ਆਪਣਾ 15 ਮਾਡਲ 85 ਹੈ ਇਹਨੂੰ ਮਾਸ਼ਾਅੱਲਾ ਅਲਟਰੇਸ਼ਨ ਕਰਕੇ ਦਾਣੇ ਵਾਲਾ ਪੰਪ ਲਾਇਆ ਹੋਇਆ ਤੁਹਾਨੂੰ ਦਿਖਾਉਣਾ ਹੈ ਪਰ ਕੰਦਾ ਲਾਇਆ ਹੋਇਆ ਖੁਦ ਇਹ ਹੁਣ ਰਸਤਾ ਬਣਦਾ ਜਾ ਰਿਹਾ ਟਰਾਲੀ ਪਿੱਛੇ ਕਰ ਰਹੇ ਆ ਐਵੇਂ ਪਹਿਲਾਂ ਵਿੱਚੋਂ ਕੁਝ ਲੱਦਣਗੇ ਬਾਕੀ ਫੇਰ ਕੁਝ ਬਾਹਰ ਕੱਢ ਕੇ ਲੱਦਾਂਗੇ ਆ ਮਾਸ਼ਾਅੱਲਾ ਟਰਾਲੀ ਵਾਵਾ ਲੱਦੀ ਗਈ ਆ ਆ ਇਧਰ ਹਲੇ ਸਾਰਾ ਗੰਨਾ ਪਿਆ ਇਹ ਬਾਹਰ ਕੱਢ ਕੇ ਸੜਕ ਤੇ ਕੱਢ ਕੇ ਲੱਦਾਂਗੇ ਆ ਹੁਣ ਟਰਾਲੀ ਅੱਗੇ ਨੂੰ ਕਰਨ ਅੱਗੇ ਆ ਮਾਸ਼ਾਅੱਲਾ ਵਾਵਾ ਬੈਨਾਂ ਲੱਦਿਆ ਗਿਆ ਹਲੇ ਸਾਰਾ ਗੰਨਾ ਇਧਰੋਂ ਪਿਆ ਮਾਸ਼ਾਅੱਲਾ ਟਰਾਲੀ ਜਿਹੜੀ ਆ ਵੱਢ ਚੋਂ ਲੱਦ ਲਈ ਆ ਬਾਕੀ ਆ ਜਿਹੜੀਆਂ ਤਿੰਨ ਪ੍ਰਾਤਾਂਵਾਂ ਇਹ ਬਾਹਰ ਅੰਕ ਲੱਦਣਗੇ ਹੁਣ ਤਾਰਾ ਮਾਰ ਕੇ ਨੂੰ ਇਥੋਂ ਐਸ ਰਸਤੇ ਤੋਂ ਬਾਹਰ ਕੱਢਾਂ ਇੱਥੇ ਸੜਕ ਤੇ ਲਿਆਂਗੇ ਫਿਰ ਇੱਥੇ ਰਦਾਂਗੇ ਮਾਸ਼ਾਅੱਲਾ ਕਾਫੀ ਲੱਦਿਆ ਗਿਆ ਵਾ ਤਕਰੀਬਨ 5 550 ਮਣਕਾ ਲੱਦਿਆ ਗਿਆ ਆਜੀ ਟਰਾਲੀ ਇਥੋਂ ਬਾਹਰ ਕੱਢਣ ਲੱਗੇ ਹਾਂ ਤੇ ਇਹ ਇਥੇ ਵੀਡੀਓ ਤੇ ਹੋਰ ਬੰਦੇ ਨੇ ਬਣਾਈ ਸੀਗੀ ਟਰਾਲੀ ਤੇ ਫਿਰ ਮੈਂ ਆ ਤੂੰ ਮੈਂ ਕੋ ਕੱਟ ਕੇ ਦੇ ਦੇ ਆ ਨਿਕਲਦੀ ਹੈ ਕਿ ਨਹੀਂ ਤੇ ਇਨਸ਼ਾਅੱਲਾ ਤੁਹਾਨੂੰ ਦਿਖਾਉਂਗਾ ਆ ਮਾਸ਼ਾਅੱਲਾ ਗੰਨਾ ਲਾਦੇ ਪਏ ਹੱਲੇ ਥੋੜਾ ਜਿਹਾ ਰਹਿ ਗਿਆ ਸੜਕ ਤੇ ਕੱਢ ਕੇ ਲੱਦਿਆ ਬਾਕੀ ਮਾਸ਼ਾਅੱਲਾ ਚੰਗਾ ਗੰਨਾ ਹੋ ਗਿਆ ਠੀਕ ਆ ਦੋਸਤੋ ਵੀਡੀਓ ਅੱਛੀ ਲੱਗੀ ਹੋ ਵੀਡੀਓ ਨੂੰ ਲਾਈਕ ਕਰ ਦੇਣਾ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਓਕੇ ਅੱਲਾ ਹਾਫਿਜ਼